ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਫਤਿਹਗੜ੍ਹ ਸਿਵੀਆਂ ਵਿਖੇ, ਸਰਕਾਰੀ ਪ੍ਰਾਇਮਰੀ ਸਕੂਲ ਫਤਿਹਗੜ੍ਹ ਸਿਵੀਆਂ, ਬਲਾਕ ਸਿੱਧਵਾਂ ਬੇਟ, ਜ਼ਿਲ੍ਹਾ ਲੁਧਿਆਣਾ। ਇੱਥੇ ਸਰ ਟੀਚਰਾਂ ਦੀ ਬਹੁਤ ਕਮੀ ਆ। ਜੋ ਟੀਚਰ ਸੀਗੇ, ਉਹਨਾਂ ਦੀ ਇੱਥੋਂ ਪ੍ਰਮੋਸ਼ਨ ਹੋ ਕੇ ਹੋਰ ਕਿਤੇ ਚਲੇ ਗਏ ਨੇ ਉਹ। ਇੱਥੇ ਹੁਣ ਕੋਈ ਟੀਚਰ ਨਹੀਂ ਹੈ। ਤਕਰੀਬਨ 63 ਬੱਚੇ ਪੜ੍ਹਦੇ ਨੇ ਇੱਥੇ ਅਤੇ ਬੱਚੇ ਪੜ੍ਹਾਉਣ ਵਾਸਤੇ ਬਹੁਤ ਦਿੱਕਤ ਆ ਰਹੀ ਹੈ। ਸਿਰਫ ਆਰਜ਼ੀ ਤੌਰ 'ਤੇ ਹੀ ਇੱਕ ਟੀਚਰ ਸਾਹਿਬਾਨ ਜਗਰਾਉਂ ਤੋਂ ਆ ਰਹੇ ਨੇ ਅਤੇ ਇੱਕ ਅਸੀਂ ਅੱਜ ਨਵਾਂ ਉੱਦਮ ਕੀਤਾ ਵਾ ਟੀਚਰਾਂ ਦੀ ਘਾਟ ਕਰਕੇ। ਸਰਦਾਰ ਤਰਸੇਮ ਸਿੰਘ ਜੀ ਸਰਪੰਚ ਸਾਹਿਬ ਹਾਂਗਕਾਂਗ ਵਾਲੇ, ਉਹਨਾਂ ਵੱਲੋਂ ਇੱਕ ਗੁੜੀਆ ਨੂੰ, ਇੱਥੋਂ ਦੇ ਪਿੰਡ ਦੀ ਹੋਈ ਚਮਕੌਰ ਸਿੰਘ ਦੀ ਲੜਕੀ ਆ, ਉਸ ਨੂੰ ਰੱਖਿਆ ਵਾ ਆਰਜ਼ੀ ਤੌਰ 'ਤੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਸੋ ਆਹ ਸਕੂਲ ਦੀਆਂ ਤਸਵੀਰਾਂ ਨੇ ਅਤੇ ਮੈਂ ਗੱਲ ਕਰਾਉਣਾ ਤੁਹਾਡੀ ਉਹਨਾਂ ਨਾਲ ਅਤੇ ਤੁਸੀਂ ਦੇਖਦੇ ਰਹੋ। ਆਹ ਬੱਚੇ ਬੈਠੇ ਨੇ ਜੀ ਸਕੂਲ ਦੇ ਅਤੇ ਤਕਰੀਬਨ ਹਾਲੇ ਤਾਂ ਥੋੜ੍ਹੇ ਹੀ ਆਈ ਜਾ ਰਹੇ ਨੇ। 63 ਬੱਚੇ ਆ ਜੀ ਇਸ ਇੱਥੇ ਸਕੂਲ ਦੇ ਵਿੱਚ ਅਤੇ ਉਹਨਾਂ ਨੂੰ ਪੜ੍ਹਾਉਣ ਵਾਸਤੇ ਪ੍ਰੋਪਰ ਪੱਕੇ ਤੌਰ 'ਤੇ ਟੀਚਰ ਹਾਲੇ ਕੋਈ ਵੀ ਨਹੀਂ ਪਹੁੰਚਿਆ ਵਾ। ਸਿਰਫ ਆਰਜ਼ੀ ਤੌਰ 'ਤੇ ਹੀ ਜੋ ਟੀਚਰ ਨੇ ਉਹੀ ਨੇ ਇੱਥੇ ਆ ਰਹੇ ਨੇ। ਜਗਰਾਉਂ ਤੋਂ ਟੀਚਰ ਨੇ। ਸਰ, ਕੀ ਨਾਮ ਤੁਹਾਡਾ?
ਮਨਜਿੰਦਰ ਸਿੰਘ ਹੈ ਜੀ।
ਆਹ ਖੜ੍ਹੇ ਨੇ ਸਰਦਾਰ ਮਨਜਿੰਦਰ ਸਿੰਘ ਜੀ, ਇਹ ਜਗਰਾਉਂ ਤੋਂ ਆਉਂਦੇ ਨੇ। ਵੈਸੇ ਇਹਨਾਂ ਦੀ ਡਿਊਟੀ ਹੈਗੀ ਹੈ ਪੱਕੀ ਰਣ ਸਿੰਘ ਗਾਲਬ ਸਕੂਲ ਦੇ ਵਿੱਚ ਅਤੇ ਇੱਥੇ ਆਰਜ਼ੀ ਤੌਰ 'ਤੇ ਆਉਂਦੇ ਨੇ ਪੜ੍ਹਾਉਣ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡੇ ਪਿੰਡ 63 ਬੱਚੇ ਹੀ ਜਿਵੇਂ ਮੰਨ ਲਓ ਟੀਚਰਾਂ ਤੋਂ ਬਗੈਰ ਅਤੇ ਸੀਗੇ। ਸੋ ਇਹਨਾਂ ਦਾ ਵੀ ਧੰਨਵਾਦ। ਅਤੇ ਬਾਕੀ ਜਿਹੜੀ ਕੁੜੀ ਆਈ ਨਵੀਂ ਰੱਖੀ ਅਸੀਂ ਬੇਟੀ ਚਮਕੌਰ ਸਿੰਘ ਜੀ ਦੀ, ਉਹਦੇ ਨਾਲ ਵੀ ਮੁਲਾਕਾਤ ਕਰਾਉਂਦੇ ਹਾਂ। ਸੋ ਆਹ ਸਾਡੇ ਮੈਂਬਰ ਪੰਚਾਇਤ ਰੇਸ਼ਮ ਸਿੰਘ ਖੜ੍ਹੇ ਨੇ, ਆਹ ਪਿੰਡ ਦੇ ਪਤਵੰਤੇ ਸੱਜਣ, ਆਹ ਸਾਡੇ ਭੂਆ ਜੀ ਨੇ ਬਲਜਿੰਦਰ ਕੌਰ ਜੀ। ਹਾਂ ਪੁੱਤ, ਕੀ ਨਾਮ ਤੇਰਾ?
ਮੇਰਾ ਨਾਮ ਰਿੰਪੀ ਕੌਰ।
ਹਾਂਜੀ, ਇਹਨੂੰ ਅਸੀਂ ਰੱਖਿਆ ਵਾ ਇੱਥੇ ਆਰਜ਼ੀ ਤੌਰ 'ਤੇ ਟੀਚਰ। ਪੁੱਤ, ਕਿੰਨਾ ਪੜ੍ਹੀ ਆ ਤੂੰ?
BEd ਕੀਤੀ ਹੈ ਜੀ।
ਠੀਕ ਹੈ ਜੀ। ਇਹ ਕੁੜੀ ਨੂੰ ਅਸੀਂ ਇੱਥੇ ਰੱਖਿਆ ਵਾ ਆਰਜ਼ੀ ਤੌਰ 'ਤੇ। ਜੋ ਇਹਦੀ ਤਨਖਾਹ ਹੋਊਗੀ ਬਣਦੀ, ਉਹ ਪੰਚਾਇਤ ਆਪਣੇ ਵੱਲੋਂ ਦੇਊਗੀ। ਸੋ ਐਡਾ ਕੁ ਸਾਡਾ, ਇੰਨਾ ਕੁ ਸਾਡਾ ਉੱਤਮ ਆ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਫਤਿਹਗੜ੍ਹ ਸਿਵੀਆਂ ਦੇ ਪ੍ਰਾਇਮਰੀ ਸਕੂਲ ਵਿੱਚ ਪ੍ਰੋਪਰ ਤੌਰ 'ਤੇ ਸਾਡੇ ਵੱਲੋਂ ਬੇਨਤੀ ਹੈ ਵੀ ਦੋ ਟੀਚਰ ਦਾ ਲਾਜ਼ਮੀ ਦਿਓ ਜੀ ਸਾਨੂੰ, ਕਿਉਂਕਿ ਬੱਚਿਆਂ ਦੇ ਭਵਿੱਖ ਦੀ ਗੱਲ ਆ ਇਹ। ਕਿਉਂਕਿ ਮਾਨ ਸਰਕਾਰ ਗੱਲਾਂ ਤਾਂ ਬਹੁਤ ਕਰਦੀ ਆ ਵੀ ਅਸੀਂ ਪੜ੍ਹਾਈ ਦੇ ਵਿੱਚ ਜਾਂ ਸਰਕਾਰੀ ਸਹੂਲਤਾਂ ਦੇ ਵਿੱਚ ਬਹੁਤ ਜ਼ਿਆਦਾ ਅੱਗੇ ਜਾ ਰਹੇ ਹਾਂ, ਪਰ ਇਹ ਪਿੰਡ ਫਤਿਹਗੜ੍ਹ ਸਿਵੀਆਂ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਜਿੱਥੇ ਕੋਈ ਵੀ ਟੀਚਰ ਨਹੀਂ ਗਾ। ਸਾਡੀ ਸਰਕਾਰ ਨੂੰ ਵੀ ਬੇਨਤੀ ਹੱਥ ਜੋੜ ਕੇ ਵੀ ਇੱਥੇ ਕਿਰਪਾ ਕਰਕੇ ਦੋ ਟੀਚਰ ਤਾਂ ਜ਼ਰੂਰ ਦਿੱਤੇ ਜਾਣ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਖਿਮਾ ਦਾ ਜਾਚਕ, ਤੁਹਾਡਾ ਆਪਣਾ ਜਗਜੀਵਨ ਸਿੰਘ, ਫਤਿਹਗੜ੍ਹ ਸਿਵੀਆਂ।
ਵੀਡੀਓ ਬਣਾਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਨੂੰ ਬੇਨਤੀ ਆ ਅਤੇ ਸਿੱਖਿਆ ਮੰਤਰੀ ਨੂੰ ਬੇਨਤੀ ਆ ਕਿ ਸਾਡੇ ਪਿੰਡ ਕੋਈ ਵੀ ਟੀਚਰ ਨਹੀਂ ਗਾ ਇਸ ਟਾਈਮ। ਨਵੰਬਰ ਤੋਂ ਇੱਥੇ ਟੀਚਰ ਜਿਹੜੇ ਸਾਹਿਬਾਨ ਸੀਗੇ, ਉਹਨਾਂ ਦੀ ਬਦਲੀ ਹੋ ਗਈ ਆ, ਉਹ ਕਿਤੇ ਪ੍ਰਮੋਸ਼ਨ ਹੋ ਗਈ ਉਹਨਾਂ ਦੀ, ਉਹਨਾਂ ਦੀ ਬਦਲੀ ਹੋ ਗਈ ਆ ਅਤੇ ਇਸ ਟਾਈਮ ਕੋਈ ਵੀ ਪ੍ਰੋਪਰ ਟੀਚਰ ਨਹੀਂ ਗਾ, ਸਿਰਫ ਆਰਜੀ ਤੌਰ 'ਤੇ ਹੀ ਟੀਚਰ ਨੇ। ਇੱਕ ਲੇਡੀ ਟੀਚਰ ਆ ਅਤੇ ਇੱਕ ਮਤਲਬ ਬਾਈ ਵੀਰ ਜੀ ਆ ਕੁਲਵੰਤ ਸਿੰਘ ਜੀ, ਮਨਜਿੰਦਰ ਸਿੰਘ ਜੀ, ਇਹ ਆਰਜੀ ਤੌਰ 'ਤੇ ਹੀ ਲੱਗੇ ਨੇ। ਸੋ ਮੇਰੀ ਬੇਨਤੀ ਹੱਥ ਜੋੜ ਕੇ ਪੰਜਾਬ ਸਰਕਾਰ ਨੂੰ ਕਿ ਸਾਡੇ ਪਿੰਡ ਵਾਸਤੇ ਦੋ ਟੀਚਰਾਂ ਦਾ ਜ਼ਰੂਰ ਪ੍ਰਬੰਧ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।